ਪਝੱਤਰ ਸਾਲ ਦੀ ਉਮਰ ਦੇ ਵਿੱਚ ਗੋਰਖ ਦਾ ਗੁਰੂ ਮਛੰਦਰਨਾਥ ਭ੍ਰਸ਼ਟ ਹੋਇਆ। ਸਾਰੀ ਜ਼ਿੰਦਗੀ ਤਿਆਗ ਦੇ ਵਿੱਚ ਬਤੀਤ ਕੀਤੀ। ਪਝੱਤਰ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਇਆ, ਉਹ ਵੀ ਇੱਕ ਵੇਸਵਾ ਨਾਲ, ਇੱਕ ਨਰਤਕੀ ਨਾਲ। ਗੋਰਖ ਨੇ ਕਹਿ ਦਿੱਤਾ ਸੀ, ਗੁਰਦੇਵ ਸਾਡਾ ਇਹ ਧਰਮ ਪੰਥ ਜੁਗਾ ਜੁਗਾਂਤਰਾਂ ਤੱਕ ਚੱਲਣਾ ਸੀ, ਤੁਹਾਡੇ ਭ੍ਰਸ਼ਟ ਹੋਣ ਕਰਕੇ ਹੁਣ ਨਹੀਂ ਚੱਲੇਗਾ। ਵਾਕਈ ਨਹੀਂ ਚੱਲਿਆ, ਰਹਿ ਗਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਇਹ ਵੀ ਲਿਖਦੇ ਨੇ, ਗੋਰਖ ਜਤੀ ਸਦਾਏ ਦਾ ਤਿਸ ਗੁਰ ਘਰ ਵਾਰੀ। ਕੀ ਹੋਇਆ ਤੂੰ ਜਤੀ ਹੈ, ਆਪਣੇ ਗੁਰੂ ਕੋਲ ਪੁੱਛੋ ਕੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਤੇਰਾ ਗੁਰੂ ਤੇ ਬੁਢੇਪੇ 'ਚ ਭ੍ਰਸ਼ਟ ਹੁੰਦਾ ਹੈ। ਚਾਰੇ ਵੇਦ ਵਖਾਣ ਦਾ ਚਤੁਰਮੁਖੀ ਹੋਏ, ਖਰਾ ਸਿਆਣਾ ਲੋਕਾਂ ਨੂੰ ਸਮਝਾਏ ਦਾ, ਵੇਖ ਸੁਰਸਤੀ ਰੂਪ ਲੁਭਾਣਾ। ਇੱਥੇ ਇੰਦਰ ਤੇ ਬ੍ਰਹਮੇ ਦਾ ਇਸ ਵਾਸਨਾ ਕਰਕੇ ਭ੍ਰਸ਼ਟ ਹੋਣ ਦਾ ਜ਼ਿਕਰ ਸ੍ਰੀ ਰਵਿਦਾਸ ਜੀ ਮਹਾਰਾਜ ਕਰ ਰਹੇ ਨੇ। ਹਮ ਕਈਅਤ ਕਲਯੁਗ ਕੇ ਕਾਮੀ, ਇਸ ਨੂੰ ਆਧਾਰ ਬਣਾ ਕੇ ਭਗਤ ਰਵਿਦਾਸ ਖੁਲਾਸਾ ਜੋ ਹੈ ਕਰੀ ਜਾਂਦੇ ਨੇ। ਹਾਂਜੀ,
ਏਨ ਦੂਤਨ ਖਲ ਵਧ ਕਰ ਮਾਰਿਓ।
ਇਹਨਾਂ ਨੇ ਕਾਮ ਦੇ ਦੂਤਾਂ ਨੇ ਮਾਰਿਆ ਐਸਾ ਜਿਵੇਂ ਖਲ ਨੂੰ, ਮੂਰਖ ਨੂੰ ਮਾਰੀਦਾ, ਭਾਵ ਮੂਰਖ ਬਣਾ ਦਿੱਤਾ। ਕਾਮ ਨੇ ਇੰਨੇ ਸਿਆਣੇ ਮਨੁੱਖਾਂ ਨੂੰ ਮੂੜ ਬਣਾ ਦਿੱਤਾ। ਇਤਨਾ ਚਤੁਰਮੁਖੀ ਸਿਆਣੇ ਨੂੰ, ਚਵਾਂ ਦਿਸ਼ਾ ਦੀ ਗੱਲ ਜਾਣਨ ਵਾਲਾ, ਹਰ ਪਾਸੇ ਦੀ ਗੱਲ ਜਾਣਨ ਵਾਲੇ ਨੂੰ ਮੂੜ ਬਣਾ ਦਿੱਤਾ। ਉਹ ਇੰਦਰ ਇਤਨਾ ਸ਼ਕਤੀਸ਼ਾਲੀ, ਇਹਨੂੰ ਮੂੜ ਬਣਾ ਦਿੱਤਾ ਔਰ ਖੂਬ ਮਾਰ ਇਹਨਾਂ ਦੇ ਉੱਤੇ ਪਈ ਰੱਬੋਂ। ਹਾਂਜੀ,
ਬਡੋ ਨਿਲਾਜ ਅਜਹੂ ਨਹੀਂ ਹਾਰਿਓ।
ਰਵਿਦਾਸ ਕਹਿੰਦੇ ਨੇ ਮਨ ਬੜਾ ਨਿਰਲੱਜ ਹੈ, ਬੜਾ ਨਿਰਲੱਜ ਹੈ, ਇਤਨੀ ਮਾਰ ਖਾ ਕੇ ਵੀ ਹਾਰ ਨਹੀਂ ਮੰਨਦਾ, ਨਹੀਂ ਮੰਨਦਾ। ਭਾਵੇਂ ਜਨਮਾਂ ਜਨਮਾਂਤਰਾਂ ਦੇ ਦੁੱਖ ਹੋਵਣ, ਇਹ ਨਿਰਲੱਜ ਹੈ, ਨਹੀਂ ਮੰਨਦਾ, ਇਹ ਹਾਰ ਨਹੀਂ ਮੰਨਦਾ, ਹਾਰ ਨਹੀਂ ਮੰਨਦਾ ਔਰ ਉਸੇ ਹੀ ਵਾਸਨਾ ਅਧੀਨ ਅਨਰਥ ਕਰੀ ਜਾਂਦਾ, ਕਰੀ ਜਾਂਦਾ। ਹਾਂਜੀ,
ਕਹੈ ਰਵਿਦਾਸ ਕਹਾਂ ਕੈਸੇ ਕੀਜੈ।
ਹੇ ਪ੍ਰਭੂ, ਰਵਿਦਾਸ ਜੀ ਕਹਿੰਦੇ ਨੇ, ਦੱਸੋ ਮੈਂ ਹੁਣ ਕੀ ਕਰਾਂ? ਇੰਨੇ ਵੱਡੇ ਵੱਡੇ ਗਿਆਨੀ, ਇਤਨੇ ਵੱਡੇ ਵੱਡੇ ਸ਼ਕਤੀਸ਼ਾਲੀ, ਜੋ ਗੱਲ ਬ੍ਰਹਮੇ ਨਾਲ ਹੈ ਗੁਸਤਾਖੀ ਮਾਫ, ਇਹੀ ਗੱਲ ਸ਼ਿਵਜੀ ਨਾਲ ਵੀ ਹੈ, ਇਹੀ ਗੱਲ ਵਿਸ਼ਨੂੰ ਨਾਲ ਵੀ ਹੈ, ਹੈਰਾਨਗੀ ਹੈ, ਵਿਸ਼ਵਾਮਿੱਤਰ ਨਾਲ ਵੀ ਹੈ, ਸ੍ਰਿੰਗੀ ਰਿਸ਼ੀ ਨਾਲ ਵੀ ਹੈ। ਮੰਨੇ ਹੋਏ ਟਾਪ ਦੇ ਮਹਾਤਮਾ ਅਗਰ ਇਤਨੇ ਪੁਰਸ਼ ਭ੍ਰਸ਼ਟ ਹੋਏ ਨੇ ਤਾਂ ਅੰਦਾਜ਼ਾ ਲਾ ਲੈਣਾ ਇਤਨੀਆਂ ਇਸਤਰੀਆਂ ਭ੍ਰਸ਼ਟ ਸਨ, ਭ੍ਰਸ਼ਟ ਸਨ।